ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮੁੱਦਾ ਗੁਰੂ ਪਿਆਰਿਓ ਨਾ ਤੁਹਾਡੇ ਲਈ ਨਵਾਂ, ਨਾ ਸਾਡੇ ਲਈ, ਮੁੱਦਾ ਪੁਰਾਣਾ। ਦਸ ਸਾਲ ਹੋ ਗਏ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਬੇਅਦਬੀ ਹੋਈ ਨੂੰ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਸਰੂਪ ਬੁਰਜ ਜਵਾਹਰ ਸਿੰਘ ਵਾਲੇ ਤੋਂ ਚੋਰੀ ਹੋਏ ਸੀ। ਅਸੀਂ ਤੁਸੀਂ ਸਾਰੇ ਜਾਣਦੇ ਹਾਂ, ਸੰਸਾਰ ਭਰ ਦੀਆਂ ਸੰਗਤਾਂ ਜਾਣਦੀਆਂ। ਜਿਹੜੀ ਮੌਜੂਦਾ ਸਰਕਾਰ ਆ ਜਾਂ ਪਿੱਛੇ ਰਹਿ ਚੁੱਕੀਆਂ ਸਰਕਾਰਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਦੇਣ ਨੂੰ ਲੈ ਕੇ ਗੱਲਾਂ ਕਰਦੀਆਂ ਰਹੀਆਂ। ਅਫਸੋਸ, ਇਹ ਜਿਹੜੇ ਚੌਵੀ ਘੰਟਿਆਂ ਵਾਲੇ ਆ, ਇਹਨਾਂ ਨੂੰ ਵੀ ਅੱਜ ਢਾਈ ਪੌਣੇ ਤਿੰਨ ਸਾਲ ਹੋ ਗਏ ਆ। ਹੈਰਾਨੀ ਦੀ ਗੱਲ ਇਹ ਆ ਕਿ ਜਿਹੜੀਆਂ ਐਫ ਆਈ ਆਰ ਹੈਗੀਆਂ ਤਰੇਹਠ ਨੰਬਰ, ਇੱਕ ਸੌ ਅਠਾਹਠ, ਤਿਹੱਤਰ, ਉਹਨਾਂ ਦੇ ਵਿੱਚ ਸੌਦਾ ਸਾਧ ਜਿਹੜਾ ਹੈਗਾ ਉਹ ਇਨਵੋਲਵ ਆ। ਤੇ ਜਿਹੜੀ ਭਜ- ਭਗਵੰਤ ਮਾਨ ਦੀ ਮੌਜੂਦਾ ਸਰਕਾਰ ਆ, ਇਹਨੇ ਸੌਦਾ ਸਾਧ ਦੇ ਉੱਤੇ ਦੋ ਸੌ ਪਚਾਨਵੇਂ ਏ ਚਲਾਉਣ ਦੀ ਮਨਜ਼ੂਰੀ ਨਹੀਂ ਦਿੱਤੀ। ਬਾਕੀ ਗੱਲਾਂ ਤਾਂ ਚਲੋ ਅਗਲੀਆਂ ਨੇ। ਫੇਰ ਇਹਨਾਂ ਨੇ ਇੱਕ ਸੰਦੀਪ ਬਰੇਟਾ, ਅਰਸ਼ ਧੂਰੀ ਜਿਹੜੇ ਹਜੇ ਤੱਕ ਫੜੇ ਹੀ ਨਹੀਂ, ਪ੍ਰਦੀਪ ਕਲੇਰ ਨੂੰ ਫੜਿਆ ਤੇ ਉਹਨੂੰ ਹੀਰੋ ਬਣਾ ਕੇ ਪੇਸ਼ ਕਰ ਰਹੇ ਆ। ਦੂਜੀ ਗੱਲ ਹੈ ਭਈ ਬਹਿਬਲ ਦਾ ਚਲਾਨ, ਮੰਤਰੀ ਵੀ ਆਉਂਦੇ ਰਹੇ ਉੱਥੇ, ਸੰਤਰੀ ਵੀ ਆਉਂਦੇ ਰਹੇ, ਬਹੁਤ ਕੁਝ ਹੁੰਦਾ ਰਿਹਾ, ਮੋਰਚੇ ਵੀ ਲੱਗੇ ਰਹੇ, ਪਰੰਤੂ ਬਹਿਬਲ ਕਲਾਂ ਗੋਲੀਕਾਂਡ ਦਾ ਹਜੇ ਤੱਕ ਚਲਾਨ ਨਹੀਂ ਦਿੱਤਾ। ਤੀਜਾ ਪੁਆਇੰਟ ਹੈਗਾ ਕਿ ਅਸੀਂ ਸਾਰੇ ਮਾਤੜ ਲੋਕ ਹਾਂ, ਇਹ ਵੀ ਗਵਾਹ ਨੇ, ਇਹ ਵੀ ਗਵਾਹ ਨੇ, ਮੈਂ ਵੀ ਗਵਾਹ ਹਾਂ, ਹੋਰ ਵੀ ਵੀਰ ਗਵਾਹ ਨੇ। ਅਸੀਂ ਮਾਤੜ ਆਦਮੀ ਹਾਂ, ਆਮ ਘਰਾਂ ਦੇ ਲੋਕ ਹਾਂ। ਤੇ ਇਹ ਜਿਹੜੀ ਫਰੀਦਕੋਟ ਦੀ ਅਦਾਲਤ ਦੇ ਵਿੱਚੋਂ ਕੇਸ ਜਿਹੜੇ ਟਰਾਂਸਫਰ ਜਿਹੜੇ ਉਹ ਚੰਡੀਗੜ੍ਹ ਹੋ ਗਏ, ਉਹਦੀ ਜਿਹੜੀ ਪੈਰਵਾਈ ਉਹ ਕਿਹਨੇ ਕਰਨੀ ਹੁੰਦੀ ਆ? ਮੌਜੂਦਾ ਸਰਕਾਰ ਨੇ। ਪਰ ਸਰਕਾਰ ਦਾ ਇਸ ਪਾਸੇ ਵੱਲ ਕੋਈ ਧਿਆਨ ਨਹੀਂ ਹੈ। ਪਹਿਲਾਂ ਬੇਅਦਬੀ ਕੇਸ ਟਰਾਂਸਫਰ ਸੌਦਾ ਸਾਧ ਵਾਲਿਆਂ ਨੇ ਕਰਾ ਲਏ ਤੇ ਹੁਣ ਚਰਨਜੀਤ ਸ਼ਰਮੇ ਨੇ ਗੋਲੀਕਾਂਡ ਵਾਲਾ ਕੇਸ ਟਰਾਂਸਫਰ ਕਰਿਆ ਕਰਵਾ ਲਿਆ ਤੇ ਨਾਲ ਹੀ ਕੋਟਕਪੂਰਾ ਗੋਲੀਕਾਂਡ ਵੀ ਟਰਾਂਸਫਰ ਹੋ ਗਿਆ। ਮੁੱਕਦੀ ਗੱਲ ਕਿ ਸਬਜ਼ਬਾਗ ਸਰਕਾਰਾਂ ਦਿਖਾ ਰਹੀਆਂ ਆ, ਕਿਸੇ ਨੇ ਵੀ ਬੇਅਦਬੀ ਨੂੰ ਸੰਜੀਦਾ ਨਹੀਂ ਲਿਆ ਤੇ ਨਾ ਹੀ ਦੋਸ਼ੀਆਂ ਦੇ ਉੱਤੇ ਪੂਰਨ ਤੌਰ ਤੇ ਕਾਰਵਾਈ ਹੋਈ ਕੀਤੀ ਗਈ ਆ, ਜਿਹਦੀ ਮਿਸਾਲ ਆ ਕਿ ਦੋ ਸੌ ਪਚਾਨਵੇਂ ਏ ਜਿਹੜੀ ਚਲਾਉਣੀ ਆ ਸੌਦਾ ਸਾਧ ਦੇ ਉੱਤੇ, ਉਹ ਹਜੇ ਤੱਕ ਚਲਾਈ ਨਹੀਂ ਗਈ। ਜਿਹੜੇ ਸੈੱਟ ਦੇ ਮੈਂਬਰ ਆ, ਜਦੋਂ ਗਾਇਬ ਗਾਏ ਮਿਲਦੇ ਆ ਤੇ ਵਿਚਾਰੇ ਚੀਕ ਚੀਕ ਕੇ ਕਹਿੰਦੇ ਆ ਕਿ ਸਾਡੀ ਫਾਈਲ ਜਿਹੜੀ ਆ ਸਰਕਾਰ ਕੋਲ ਗਈ ਆ, ਪਰੰਤੂ ਕਿਸੇ ਨੇ ਆਗਿਆ ਨਹੀਂ ਦਿੱਤੀ। ਆਗਿਆ ਦੇਣੀ ਕਿਹਨੇ ਆ ਹੁਣ, ਇਹ ਵੀ ਸਵਾਲ ਆ। ਗ੍ਰਹਿ ਵਿਭਾਗ ਜਿਹੜਾ ਆ ਉਹ ਮੌਜੂਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਲ ਆ, ਪਰ ਉਹ ਦੋ ਸੌ ਪਚਾਨਵੇਂ ਏ ਦੀ ਜਿਹੜੀ ਆਗਿਆ ਕਿਉਂ ਨਹੀਂ ਦੇ ਰਹੇ, ਇਹ ਸਵਾਲ ਆ। ਤੇ ਹੁਣ ਸਾਡਾ ਤੁਹਾਨੂੰ ਅੱਜ ਸੱਦਣ ਦਾ ਇੱਥੇ ਇੱਕੋ ਇੱਕ ਮਕਸਦ ਆ ਕਿ ਇੱਕ ਸਤੰਬਰ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ ਪਹਿਲਾ ਪ੍ਰਕਾਸ਼ ਦਿਹਾੜਾ ਸਾਰੀਆਂ ਸਮੁੱਚੀਆਂ ਸੰਗਤਾਂ ਮਨਾਉਂਦੀਆਂ ਨੇ, ਆਮ ਸਿੱਖ ਸੰਗਤਾਂ ਗੁਰੂ ਘਰਾਂ 'ਚ ਮਨਾਉਂਦੀਆਂ, ਪਰ ਸਾਡਾ ਇਕੱਤਰਤਾ ਦੇ ਵਿੱਚ ਇੱਕ ਫੈਸਲਾ ਹੋਇਆ ਕਿ ਆਪਾਂ ਰੋਸ ਵਜੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਉਸੇ ਹੀ ਕੋਟਕਪੂਰਾ ਚੌਂਕ ਵਿੱਚ ਮਨਾਵਾਂਗੇ ਜਿੱਥੇ ਦਸ ਸਾਲ ਪਹਿਲਾਂ ਨਾਮ ਜਪਦੀਆਂ ਸੰਗਤਾਂ ਦੇ ਉੱਤੇ ਗੋਲੀ ਚਲਾਈ। ਰੋਸ ਵਜੋਂ ਸੱਤ ਤੋਂ ਦਸ ਤੱਕ ਉੱਥੇ ਅਸੀਂ ਇੱਕ ਸਤੰਬਰ ਨੂੰ ਇਕੱਠੇ ਹੋ ਰਹੇ ਹਾਂ, ਗੁਰਬਾਣੀ ਦਾ ਜਾਪ ਕਰਾਂਗੇ ਤੇ ਫਿਰ ਨਾਲ ਜਿਹੜੀਆਂ ਮੌਜੂਦਾ ਸਰਕਾਰਾਂ ਹੈਗੀਆਂ ਉਹਨੂੰ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਆ। ਤੇ ਨਾਲ ਇਹ ਸ਼ੁਰੂਆਤ ਜਿਹੜੀ ਲੋਕਾਂ ਦੇ ਵਿੱਚ ਗੱਲ ਚੱਲ ਰਹੀ ਹੈ ਨਾ ਕਿ ਕਈ ਵਿਰੋਧੀ ਕਹਿ ਰਹੇ ਆ ਜਾਂ ਕੋਈ ਗੱਲਾਂ ਕਰ ਰਿਹਾ ਕਿ ਸਿੱਖ ਭੁੱਲ ਗਏ, ਸਿੱਖ ਭੁੱਲਿਆ ਨਹੀਂ ਹੈਗਾ, ਤੇ ਸਰਕਾਰ ਜਿਹੜੀ ਭੁੱਲ ਗਈ ਆ ਉਹਨੂੰ ਚੇਤਾ ਕਰਾਉਣ ਵਾਸਤੇ ਅਸੀਂ ਇੱਕ ਸਤੰਬਰ ਨੂੰ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਜਿਹੜਾ ਉਹ ਰੋਸ ਵਜੋਂ ਕੋਟਕਪੂਰਾ ਚੌਂਕ 'ਚ ਮਨਾਉਣ ਜਾ ਰਹੇ ਹਾਂ। ਔਰ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਪੰਥ ਦਰਦੀਆਂ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੀ ਸਰਕਾਰ ਆ ਇਹਨੂੰ ਉੱਚਾ ਸੁਣਦਾ ਆ, ਦੀਦਾ ਘੱਟ ਆ, ਇਹਨੂੰ ਸਹੀ ਸੁਣੇ ਤੇ ਦਿਸੇ ਸਹੀ ਤਰੀਕੇ ਨਾਲ। ਇਸ ਵਾਸਤੇ ਤੁਹਾਡੀ ਇਕੱਤਰਤਾ ਦੀ ਲੋੜ ਆ। ਸਾਡੇ ਕੋਲ ਕਿਸਾਨ ਯੂਨੀਅਨ ਦੀ ਤਰਫੋਂ ਮਾਸਟਰ ਜੀ ਆਏ ਹੋਏ ਨੇ, ਭਾਈ ਲਖਬੀਰ ਸਿੰਘ ਜੀ ਮਹਾਲਮ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਤੋਂ, ਭਾਈ ਆਪਣੇ ਦਇਆ ਸਿੰਘ ਜੀ, ਭਾਈ ਮੱਖਣ ਸਿੰਘ ਜੀ ਮੁਸਾਫਰ, ਭਾਈ ਰੁਪਿੰਦਰ ਸਿੰਘ ਪੰਜਗਰਾਈ ਤੇ ਹੋਰ ਵੀ ਸਿੰਘ ਪਹੁੰਚ ਰਹੇ ਨੇ। ਬਾਰਿਸ਼ ਕਰਕੇ ਥੋੜ੍ਹੀ ਦੇਰੀ ਹੋ ਗਈ, ਪਰੰਤੂ ਫਿਰ ਵੀ ਇਹ ਪੰਥ ਦਰਦੀ ਵੀਰਾਂ ਦੀ ਸਮੁੱਚੀਆਂ ਸੰਗਤਾਂ ਨੂੰ ਤੁਹਾਡੇ ਰਾਹੀਂ ਅਪੀਲ ਆ ਕਿ ਆਓ ਇਕੱਠੇ ਹੋਈਏ। ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਉੱਤੇ ਸਿਆਸਤ ਕਰਕੇ ਸਰਕਾਰਾਂ ਬਣਾਈਆਂ ਨੇ, ਅੱਜ ਰਾਜਗੱਦੀ ਦੇ ਉੱਤੇ ਬੈਠ ਕੇ ਸਾਰੀਆਂ ਗੱਲਾਂ ਨੂੰ ਭੁੱਲ ਗਏ ਨੇ, ਇਹਨਾਂ ਨੂੰ ਚੇਤਾ ਕਰਾਉਣ ਵਾਸਤੇ ਰੋਸ ਵਜੋਂ ਇੱਕ ਸਤੰਬਰ ਨੂੰ ਚੌਕ ਕੋਟਕਪੂਰਾ ਚੌਂਕ ਵਿੱਚ ਠੀਕ ਸੱਤ ਵਜੇ ਇਕੱਠੇ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਜਦੋਂ ਇਹ ਕੋਟਕਪੂਰਾ ਗੋਲੀकांड ਵਾਪਰਿਆ ਸੀ ਤਾਂ ਕਈ ਉਦੋਂ ਕਥਾਵਾਚਕ ਸੀ, ਕਈ ਸਿੱਖ ਜਥੇਬੰਦੀਆਂ ਦੇ ਆਗੂ ਉਸ ਵਕਤ ਸ਼ਾਮਲ ਸੀ, ਪਰ ਹੌਲੀ ਹੌਲੀ ਇੱਕ ਤੋਂ ਬਾਅਦ ਇੱਕ ਕਿਨਾਰਾ ਕਰਦੇ ਗਏ ਇਸ ਮੋਰਚੇ ਤੋਂ।
ਜੀ ਜੀ
ਕੀ ਉਹਨਾਂ ਨੂੰ ਦੁਬਾਰਾ ਸੱਦਾ ਦਿੱਤਾ ਜਾ ਕੇ ਦੁਬਾਰਾ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ?
ਬਿਲਕੁਲ, ਸਮੁੱਚੀਆਂ ਸੰਗਤਾਂ ਨੂੰ ਸੱਦਾ ਵਾ। ਜਿਹੜੀਆਂ ਜਿਹੜੇ ਚਿਹਰੇ ਤੁਹਾਡੇ ਸਾਹਮਣੇ ਬੈਠੇ ਆ, ਇਹ ਨੌਜਵਾਨ ਵੀ ਪੀੜਤ ਆ, ਇਹ ਵੀ ਉਸ ਵਿੱਚ ਪੀੜਤ ਹੈਗੇ ਆ, ਇਹ ਵੀ ਪੀੜਤ ਆ, ਸਾਰੇ ਪੀੜਤ ਆ।
ਕੀ ਕਹਿਣਾ ਚਾਹੁੰਦੇ?
ਸਰ, ਕਰੀਬ ਨੌਂ ਸਾਲ ਪੂਰੇ ਹੋ ਚੁੱਕੇ ਨੇ ਇਸ ਦੁਖਾਂਤ ਨੂੰ, ਕੀ ਕਹਿਣਾ ਚਾਹੋਗੇ ਹਜੇ ਤੱਕ ਜਿਹੜਾ ਇਸ ਮਾਮਲੇ ਵਿੱਚ ਇਨਸਾਫ ਨਹੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਦੋ ਹਜ਼ਾਰ ਪੰਦਰਾਂ ਨੂੰ ਜੋ ਉੱਥੇ ਘਟਨਾ ਵਾਪਰੀ, ਪਹਿਲੋਂ ਜਵਾਹਰ ਸਿੰਘ ਵਾਲਾ ਤੋਂ ਗੁਰੂ ਸਾਹਿਬ ਦਾ ਸਰੂਪ ਚੋਰੀ ਕਰਨਾ ਤੇ ਬਾਅਦ ਵਿੱਚ ਗਲੀਆਂ 'ਚ ਅੰਗ ਖਿਲਾਰਨੇ ਤੇ ਉਹਨਾਂ ਨਾਮ ਲਿਖ ਕੇ ਲਾਉਣਾ, ਪੰਜ ਪੰਜ ਲੱਖ ਰੁਪਏ ਦਾ ਇਨਾਮ ਦਿਆਂਗੇ, ਤੁਹਾਡਾ ਗੁਰੂ ਸਾਡੇ ਕੋਲ ਲੱਭ ਲਓ। ਫਿਰ ਕਿਹੜੀ ਅੱਜ ਫਕਰੇ ਕੌਮ ਤੇ ਅਕਾਲੀ ਦਲ ਦੀ ਸਰਕਾਰ ਸੀ, ਉਹਨਾਂ ਕੋਈ ਗੌਰ ਨਹੀਂ ਕੀਤਾ। ਬਾਅਦ ਵਿੱਚ ਕਿਵੇਂ ਭਾਈ ਸਾਹਿਬ ਨੇ ਦੱਸਿਆ, ਸ਼ਾਂਤਮਈ ਸਿੰਘਾਂ ਤੇ ਗੋਲੀਆਂ ਚਲਾਉਣੀਆਂ, ਬਾਅਦ ਵਿੱਚ ਕੈਪਟਨ ਸਰਕਾਰ ਬਦਲ ਜਾਣਾ, ਉਹਨੇ ਵੀ ਵਾਅਦੇ ਕਰਨੇ ਗੁਟਕਾ ਸਾਹਿਬ ਨੂੰ ਹੱਥ 'ਚ ਫੜ ਕੇ ਬਠਿੰਡੇ ਦੀ ਧਰਤੀ ਤੇ, ਤੇ ਗੁਰੂ ਸਾਹਿਬ ਦਾ ਇਨਸਾਫ ਨਾ ਮਿਲਣਾ। ਬਾਅਦ ਵਿੱਚ ਇਸ ਸਰਕਾਰ ਨੇ ਵੀ ਕਿਹਾ ਸੀ ਅਸੀਂ ਚੌਵੀ ਘੰਟੇ ਇਨਸਾਫ ਦੇ ਦਿਆਂਗੇ, ਪਰ ਹੁਣ ਜਦੋਂ ਸਾਡੇ ਸਾਰੇ ਹੀਲੇ ਖਤਮ ਹੋ ਗਏ ਨੇ ਤੇ ਅੱਜ ਦੁਬਾਰਾ ਫਿਰ ਅਸੀਂ ਤਿਆਰੀ ਕਰਕੇ ਸਾਰੇ ਜਥੇਬੰਦੀਆਂ ਨੂੰ ਤੇ ਪੂਰੀ ਪੰਜਾਬ ਦੀ ਸਿੱਖ ਕੌਮ ਨੂੰ, ਜਿਹੜੇ ਧੰਨ ਗੁਰੂ ਗ੍ਰੰਥ ਸਾਹਿਬ ਨੂੰ ਪਿਆਰ ਕਰਨ ਵਾਲਿਆਂ ਨੂੰ ਬੇਨਤੀ ਕਰਦੇ ਹਾਂ, ਜਿਹੜੀ ਵੀ ਇੱਕ ਦਸੰਬਰ ਇੱਥੇ ਕੋਟਕਪੂਰੇ ਚੌਂਕ ਵਿੱਚ ਇਕੱਠ ਕਰਾਂਗੇ ਤੇ ਉੱਥੇ ਕੌਮ ਨੂੰ ਸਾਰੀ ਨੂੰ ਬੇਨਤੀ ਕਰਕੇ ਅਗਲਾ ਵੱਡੇ ਸੰਘਰਸ਼ ਦਾ ਐਲਾਨ ਕਰਾਂਗੇ ਅਸੀਂ। ਪੂਰੇ ਪੰਜਾਬ ਦੇ ਗੁਰੂ ਨਾਨਕ ਲੈਵਲ ਤੇ ਕਿੱਥੇ ਵੀ ਵੜਦਾ ਦੇਸ਼ਾਂ ਵਿਦੇਸ਼ਾਂ 'ਚ, ਉਹਨਾਂ ਨੂੰ ਅਪੀਲ ਕਰਾਂਗੇ ਵੀ ਇੱਕ ਤਰੀਕ ਨੂੰ ਉੱਥੇ ਹਾਜ਼ਰੀ ਭਰਨ ਤੇ ਉਸ ਤੋਂ ਬਾਅਦ ਆਪਾਂ ਉੱਥੇ ਅਰਦਾਸ ਕਰਾਂਗੇ ਤੇ ਜੋ ਵੀ ਕੇਸ ਭਾਈ ਸਾਹਿਬ ਦੱਸੇ ਆ, ਜਿਹੜੇ ਸਰਕਾਰ ਨੇ ਜਵਾਬ ਨਾ ਦੇਣ ਕਰਕੇ ਚੰਡੀਗੜ੍ਹ ਤਬਦੀਲ ਹੋਏ ਨੇ, ਉਹਨਾਂ ਕੇਸਾਂ ਨੂੰ ਦੁਬਾਰਾ ਇੱਥੇ ਲਿਆਉਣ ਤੇ ਕਿਹੜਾ ਸੌਦਾ ਸਾਧ ਨੂੰ ਇੱਥੇ ਕੋਟ ਫਰੀਦਕੋਟ ਦੇ ਪ੍ਰਸ਼ਾਸਨ ਲਿਆ ਕੇ ਪੇਸ਼ ਕਰਕੇ ਰਿਮਾਂਡ ਦੇਵੇ ਤੇ ਕਿਹੜਾ ਉਹਨੂੰ ਹੀਰੋ ਬਣਾਤਾ ਆਪਣੇ ਨੂੰ ਆਪਣੇ ਨੂੰ ਪ੍ਰਦੀਪ ਕਲੇਰ ਨੂੰ, ਪੰਜ ਪਰਚੇ ਖੁਦ ਉਹਦੇ ਦਰਜ ਨੇ ਤੇ ਉਹਨੂੰ ਤਾਂ ਨਾ ਇਹਨਾਂ ਸਰਕਾਰਾਂ ਨੇ ਜਵਾਈ ਬਣਾ ਕੇ ਰੱਖ ਲਿਆ ਆਪਦਾ ਤੇ ਕਹਿੰਦੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਈ, ਸਾਰੇ ਉਹਨੇ ਮਾਸਟਰਮਾਈਂਡ ਬੇਅਦਬੀ ਦੋ ਆ ਤੇ ਉਹਦੇ ਤੇ ਕਾਰਵਾਈ ਹੋਵੇ, ਦੁਬਾਰਾ ਉਹਦਾ ਰਿਮਾਂਡ ਲਿਆ ਜਾਵੇ ਤੇ ਸਾਰਿਆਂ ਤੇ ਜਿਹੜੇ ਕਿਵੇਂ ਅਰਸ਼।